ਮੈਂ ਤੈਨੂੰ ਕਹਿਣਾ ਚਾਹਣਾ ਜੇ ਤੈਨੂੰ ਜਿਆਦਾ ਚੂਹੂਣੇ ਲੜਦੇ ਨੇ ਤੇਰੇ ਨਾਲ ਮੋਰ ਕਿੱਥੇ ਆਈਏ ਸਮਾ ਤੇਰਾ ਜਗਾ ਤੇਰੀ ਆ ਜਾਾਂਗੇ ਲਿਖ ਕੇ ਦਊਂਗਾ ਮੈਂ ਵੀ ਜੇ ਮੈਂ ਮਾਰਿਆ ਗਿਆ ਮੇਰੀ ਮੌਤ ਦਾ ਜ਼ਿੰਮੇਦਾਰ ਮੈਂ ਆ ਮੈਂ ਤੇਰੀ ਆਦਾ ਭੋਗ ਪਾਈ ਦੇਣਾ ਫੇਰ ਤੂੰ ਕਹਿੰਗੇ ਹੁਣ ਚੈਲੰਜ ਕਰਦਾ ਮੈਂ ਤੇ ਕਰਾ ਦੇ ਜੱਪਾ ਜ ਸਭ ਕੁਝ ਪਿਆਗਾ ਮੈਂ ਆਪਣੀ ਮੌਤ ਦਾ ਜ਼ਿੰਮੇਦਾਰ ਰਹੂੰਗਾ ਜੇ ਤੈਨੂੰ ਇੰਨੇ ਚਾਹ ਹੋਣਾ ਵੀ ਆ ਭੰਨ ਰਹਿਣਾ ਸੱਤਾ ਕਿ ਬਾਰਾ ਮੈਂ ਕਿਸੇ ਦੇ ਖਲਾਫ ਨਹੀਂ ਨਾ ਪੰਛ ਦੀ ਸੇਵਾ ਕਰਦਾ ਪੰਛ ਜਾਣ ਦਾ ਇਹਦਾ ਤਾਂ ਕਮੈਂਟਾਂ ਦੇ ਵਿੱਚ ਪਤਾ ਕਰ ਲਿਆ ਕਰ ਤੈਨੂੰ ਪਤਾ ਪੜ੍ਹ ਲਿਆ ਕਰੋ ਪੜ੍ਹਦਾ ਹੁਣ ਤੂੰ ਨਾ ਹੁੰਦਾ ਕਈ ਕਈ ਦਿਨ ਹੈ ਨਹੀਂ ਤੈਨੂੰ ਸੁਰਤ ਨਹੀਂ ਲੈਣਾ ਨਹੀਂ ਦੇਣਾ ਨਹੀਂ ਬਾਣਾ ਤੈਨ ਪਾ ਲਿਆ ਇਸ ਕਰਕੇ ਤੇਰਾ ਬਾਣਾ ਵੀ ਲਹਾਇਆ ਜਾਊਗਾ ਤਹਾਨਾ ਬਾਣਾ ਵੀ ਤੇਰਾ ਉਤਾਰਾਂਗੇ ਜਿਹੜਾ ਤੂੰ ਸਦਾ ਭਿਖ ਸਿੰਘ ਵਾਲਾ ਪਾਇਆ ਤੂੰ ਸਾਥ ਬਣਿਆ ਰਹਿ ਤੂੰ ਚੱਲ ਵਜਾ ਤੂੰ ਆਰਤੀਆਂ ਕਰ ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਤੂੰ ਉਹਨਾਂ ਦੇ ਪੈਰ ਪੂਜ ਤੂੰ ਮੱਟ ਪੂਜ ਤੂੰ ਉਹਨਾਂ ਦੇ ਸ਼ਿਵਲੰਗ ਪੂਜ ਸਾਨੂੰ ਕੋਈ ਰਹਿਣਾ ਨਹੀਂ ਕੋਈ ਉਥੇ ਆਰਤੀਆਂ ਕਰ ਜਾ ਕੇ ਪਰ ਜਿਹੜਾ ਤੇਰਾ ਬਾਣਾ ਨਾ ਜਿਸ ਦਿਨ ਕੋ ਸਾਡੇ ਸਾਹਮਣੇ ਆ ਗਿਆ ਤੇਰਾ ਬਾਣਾ ਲਖਾਵਾਂਗੇ ਨੰਗਾ ਕਰਾਂਗੇ ਤੈਨੂੰ ਪੂਰੇ ਜੋ ਦੁਨੀਆ ਦੇਖੂਗੀ ਤੇ ਮੈਂ ਸਾਹਿਬ ਦਾ ਲੰਬਦੂਰ ਕਹਿਣਾ ਚਾਹਣਾ ਧੀਰੇ ਨਹੀਂ ਬਸ ਕਾਰਨੀਆਂ ਕਰਦੇ ਹੋ ਸਾਨੂੰ ਕਿਸੇ ਦੀ ਪਰਿਵਾਰ ਨਹੀਂ ਅਸੀਂ ਸੜੀ ਤੇ ਰੱਖਿਆ ਹੋਇਆ ਅਸੀਂ ਪੰਥ ਨੂੰ ਸਮਰਪਿਤ ਆ ਅਸੀਂ ਪੰਜਾਬ ਨੂੰ ਸਮਰਪਿਤ ਆ ਅਸੀਂ ਗੁਰੂ ਨੂੰ ਸਮਰਪਿਤ ਆ ਇਸ ਕਰਕੇ ਸੰਗਤ ਜੀ ਮੈਂ ਤਾਂ ਸਾਡੇ ਸੰਗੂ ਦੇ ਤੇ ਆ ਹੁਣ ਦੱਸ ਸਰਜੀਤ ਸਿੰਘ ਤੇਰਾ ਕੀ ਬਣੂਗਾ ਜਿਹੜਾ ਹੈਗਾ ਵਾ ਉਹ ਹੌਸਲਾ ਨਹੀਂ ਹਾਰਿਆ ਤੇ ਇਹਦਾ ਇਸੇ ਰਿਪੋਰਟ ਦੇ ਆਧਾਰ ਤੇ ਜਿਹੜੀ ਆ ਬਲਾਤਕਾਰ ਦੀ ਰਿਪੋਰਟ ਆ ਨਾ ਇਸੇ ਦੇ ਆਧਾਰ ਤੇ ਇੱਕ ਕੋਰਟ ਦੇ ਵਿੱਚ ਕੇਸ ਚੱਲਦਾ ਨਰਿੰਦਰ ਕੌਰ ਵਰਸਜ ਹਰਜੀਤ ਰਸੂਲਪੁਰੀਆ ਜਿਹੜਾ ਬਲਾਤਕਾਰੀ ਹੈ ਇਹ ਕੋਰਟ ਦੇ ਕੇਸ ਆ ਸੰਗਤ ਜੀ 43 ਦਾ ਜਿਹੜਾ ਕੋਰਟ ਆ ਚੰਡੀਗੜ੍ਹ ਉਥੇ ਚੱਲ ਰਿਹਾ 11 ਜਿਹੜੀ ਜਲਾਈਆ ਉਹ ਇਸ ਬਲਾਤਕਾਰ ਦੇ ਕੇਸ ਦੀ ਤਰੀਕ ਆ ਤੇ ਜਿਹੜਾ ਜੱਜ ਇਹ ਕੇਸ ਕਰ ਰਿਹਾ ਸੁਣ ਰਿਹਾ ਉਹਦਾ ਨਾਮ ਆ ਕੁਸ਼ਲ ਕੁਮਾਰ ਜਾਦਵ ਇਹ ਗੁੰਗੂਈਸਰ ਮਚੇਟ ਇਹ ਚੰਡੀਗੜ੍ਹ ਦੇ ਵਿੱਚ 47 ਦੇ ਵਿੱਚ ਆ ਉਹ 6 ਦਾ ਕੇਸ ਚੱਲਦਾ ਹੁਣ ਕਹਿੰਦਾ ਮੇਰੇ ਤੇ ਕੋਈ ਨਹੀਂ ਮੈਨੂੰ ਸਬੂਤ ਦਿਖਾਓ ਆ ਸਬੂਤ ਨੇ ਤੇਰੇ ਤੇਰੇ ਤਾਂ ਕੀ ਤੇਰੇ ਜਿਹੜੇ ਉਹ ਤੇਰੇ ਆਹ ਨਾ ਡਰਾਈਵਰ ਰੂਮਰ ਜੇ ਤੇਰੇ ਜਾਂ ਜਾਂ ਤੇਰੇ ਜਿਹੜੇ ਉਹ ਮੈਨੇਜਰ ਨੂੰ ਚੇ ਰੱਖੇ ਹੋਏ ਨੇ ਆ ਉਹਨਾਂ ਦੀ ਵੀ ਆ ਆ ਰਿਪੋਰਟ ਤੇਰੀ ਇਕੱਲੇ ਦੀ ਨਹੀਂ ਤੇਰੇ ਸਾਰੇ ਜੰਗੜੀ ਆ ਜਿਹੜੀ ਨਾ ਥੋੜੀ ਕਿਸੇ ਕੰਮਾਂ ਤੇ ਆ ਉਹ ਜੇਲ ਵੀ ਕੱਟ ਕੇ ਆ ਤੇਰਾ ਕੀ ਆਦਾ ਨਾ ਜੋ ਲੋਟਾ ਗੌਰਵ ਜਲੂਟਾ ਜਿਹੜਾ ਤੇਰਾ ਉਹ ਫੰਦਾ ਵਾ ਮੈਨੇਜਰ ਆ ਉਹ ਵੀ ਉਹਦੀ ਵੀ ਰਿਪੋਰਟ ਹੈ ਇਹ ਉਹ ਵੀ ਜੇਲ ਕੱਟ ਕੇ ਆ ਹੋਇਆ ਇਹ ਤੁਸੀਂ ਸਾਰੀ ਇਸੇ ਕੰਮ ਤੇ ਲੱਗੇ ਹੋਏ ਆ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਸੰਗਤ ਜੀ ਮੈਂ ਤਾਂ ਜਿਹੜਾ ਉਹਨੇ ਚੈਲੰਜ ਕਰਿਆ ਸੀ ਆ ਸਾਰੇ ਸਬੂਤ ਕੱਢ ਕੇ ਤੁਹਾਨੂੰ ਦੇਤੇ ਅ ਅਦਾਲਤ ਦੇ ਵਿੱਚ ਕੇਸ ਚੱਲਦਾ ਜਿਹੜਾ ਅਦਾਲਤ ਦਾ 43 ਨੰਬਰ ਤੇ ਉਹਦੇ ਵਿੱਚ ਕੇਸ ਚੱਲ 11 ਤਰੀਕ ਆ ਇਹਦੇ ਸਰਕਾਰੀ ਵਕੀਰ ਉੱਤਰ ਰਹੇ ਨੇ ਦੇ ਵੱਲੋਂ ਤੇ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਲੈ ਵੀ ਹਰਜੀਤ ਸਿੰਘ ਆ ਮੈਂ ਤਾਂ ਸਾਰਾ ਕੁਝ ਫੇਸ ਕਰਤਾ ਤੂੰ ਕਹਿੰਦਾ ਸੀ ਨਾ ਕਿਸੇ ਥਾਣੇ ਦੇ ਵਿੱਚ ਰਿਪੋਰਟ ਹੋਵੇ ਸਾਰੰਗਪੁਰ ਥਾਣੇ ਦੇ ਵਿੱਚ ਰਿਪੋਰਟ ਹੋਈ ਹੋਈ ਆ ਇਹ 376 ਰਿਪੋਟ ਹੋਈ ਆ ਇਹ ਤੇਰੀ ਐਫ ਆਈ ਆਰ ਦੀ ਕਾਪੀ ਆ ਤੇਰੇ ਕੇਸ ਦੀ ਹੋਰ ਕਿਸੇ ਦੀ ਨਹੀਂ ਹੈਗੀ ਨਿਰੰਦਰ ਮੋਦੀ ਦੀ ਆ ਜਾਂ ਇੱਥੇ ਭਗਵੰਤ ਮਾਨ ਦੀ ਆ ਇਹ ਹਰਜੀਤ ਦੀ ਆ ਹਰਜੀਤ 376 ਤੇਰੇ ਤੇ ਲੱਗੀ ਹੋਈ ਆ ਇਹ ਝੂਠਿਆਨੀ ਹੈਗੀਆਂ ਤੂੰ ਕਹਿੰਦਾ ਜਿਹੜਾ ਹੁਣ ਦੱਸ ਕਮਪਟ ਫੈਸਲਾ ਕਰੇ ਦਾ ਮੈਂ ਸਾਂਗਦਿਆਂ ਸੂਰੂ ਸੂਰੂ ਹੋ ਗਈ ਸੀ ਮੈਂ ਦੇ ਤੇ ਜਿਹੜਾ ਇਹ ਬਹੁਤ ਦਿਨਾਂ ਦਾ ਰੌਲਾ ਪਾਉਂਦਾ ਫਿਰਦਾ ਮੈਂ ਤਾਂ ਅੱਜ ਹੀ ਸੁਣੀ ਸੀ ਇਹਦੀ ਵੀਡੀਓ ਇਹ ਚੈਲੰਜ ਕੀਤਾ ਸੀ ਮੈਂ ਸਾਰਾ ਪ੍ਰੂਫ ਕੱਢ ਕੇ ਫੇਰ ਲੈ ਕੇ ਆਇਆ ਕਿੱਥੇ ਇਹਦੇ ਥਾਣੇ ਦੇ ਵਿੱਚ ਰਿਪੋਰਟ ਹੋਈ ਆ ਕਿੱਥੇ ਦਾ ਕੇਸ ਚੱਲਦਾ ਅੱਜ ਵੀ ਕੇਸ ਚੱਲ ਰਿਹਾ 43 ਜਿਹੜਾ ਹੈਗਾ 43 ਦਾ ਜੁਡੀਸ਼ੀਅਨ ਕੋਰਟ ਆ ਉਹਦੇ ਵਿੱਚ ਇਹਦਾ ਕੇਸ ਚੱਲਦਾ ਜਾ ਕੇ 11 ਤਰੀਕ ਆਦੀ ਅੱਜ ਨਿਰੰਦਰ ਕੌਰ ਦੇ ਸਾਹਮਣੇ ਚੱਕਰ ਹੋਊਗੀ ਤੇ ਮੈਂ ਕਹਿਣਾ ਚਾਹਣਾ ਹੈ ਤੂੰ ਕਿਹਾ ਬਿਨ ਨਰਿੰਦਰ ਕੌਰ ਨੂੰ ਢਾਲ ਬਣਾ ਕੇ ਰਾਜਾ ਰਾਜ ਸਿੰਘ ਵਰਤ ਰਿਹਾ ਨਹੀਂ ਉਹ ਨਰਿੰਦਰ ਕੌਰ ਦਾ ਤੇਰੇ ਮਗਰ ਇਹ ਜਿਹੜੀ ਰਿਪੋਰਟ ਆ 21 ਦੀ ਆ 2021 ਦੀ ਉਦੋਂ ਦੀ ਤੇਰੇ ਤੇ ਪਰਚਾ ਦਰਜ ਹੋਇਆ ਉਹਨੇ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਪਾਈਆਂ ਤੇਰੇ ਤੇ ਬਹੁਤ ਸਾਰੀਆਂ ਜਿਹੜੇ ਉਹਨੇ ਇੰਟਰਵਿਊਆਂ ਕੀਤੀਆਂ ਇਹ ਸਦਾਤ ਵੀ ਇਹਨਾਂ ਨੂੰ ਸਾਹ ਮਿਲਣਾ ਚਾਹੀਦਾ ਪਰ ਤੂੰ ਦਿੱਲੀ ਦਾ ਦਲਾਲ ਆ ਆਪਣੀ ਦਲਾਲਗੀ ਕਰਕੇ ਤੇਰਾ ਕੇਸ ਇਹ ਰੱਖਾ ਦਫਾ ਹੋ ਗਿਆ ਦੁਬਾਰਾ ਫੇਰ ਤੇ ਕੋਰਟ ਨੇ ਖੋਲ ਲਿਆ ਤੇ ਚਲਦਾ ਤੇ ਮੈਂ ਸੰਗਤ ਨੂੰ ਕਹਿਣਾ ਚਾਹੁੰਦਾ ਉਹ ਸੰਗਤ ਦਾ ਫੈਸਲਾ ਕਰਨਾ ਚਾਹੀਦਾ ਜੁੱਤੀਆਂ ਜਿੰਨੀਆਂ ਤੇ ਪੈਂਟੀਆਂ ਨੇ ਉਨੀਆਂ ਪਹਿਣਗੀਆਂ ਤੇ ਮੈਂ ਫੇਰ ਬੇਨਤੀ ਕਰਦਾ ਸੰਗਤ ਨੂੰ ਸੰਗਤ ਜੀ ਮੈਂ ਇਹਦੇ ਨਾਲ ਟੱਕਰ ਨਹੀਂ ਚਾਹੁੰਦਾ ਸੀ ਮੈਂ ਇਸ ਜਿਹੜਾ ਬਲਾਤਕਾਰ ਇਹ ਡਗੜ ਦੱਲਾ ਨਾ ਮੈਂ ਇਹਦੇ ਨਾਲ ਉੱਜਣਾ ਨਹੀਂ ਚਾਹੁੰਦਾ ਮੇਰੀ ਇਹਦੇ ਨਾਲ ਕੋਈ ਨਿੱਜੀ ਰੰਜਿਸ਼ ਨਹੀਂ ਹੈਗੀ ਕੋਈ ਅ ਜਾਇਦਾਦ ਦਾ ਰੌਲਾ ਨਹੀਂ ਕੋਈ ਪੈਸੇ ਟੱਕੇ ਦਾ ਨਹੀਂ ਸਿਰਫ ਰੌਲਾ ਹੈਗਾ ਗਾਣੇ ਦਾ ਇਹਨੇ ਗਰੁੱਪ ਪਾਕਸਾ ਮਹਰਾਇ ਦਾ ਬਾਣਾ ਪਾ ਕੇ ਸਾਨੂੰ ਕਲੰਕਿਤ ਕਰਤਾ ਨਿਹੰਗ ਸਿੰਘਾਂ ਨੂੰ ਜੇ ਜਾਲ ਹੀ ਨਿਹੰਗ ਸਿੰਘਾਂ ਮੈਂ ਸਾਰੇ ਦਲਾਂ ਪੰਥਾਂ ਨੂੰ ਫੇਰ ਬੇਨਤੀ ਕਰਨਾ ਚਾਹੁੰਦਾ ਜੇ ਕਿਸੇ ਦਲ ਦਾ ਹੈਗਾ ਚਾਹੇ ਉਹ ਬੁੱਢੇ ਦਲ ਨੇ ਚਾਹੇ ਤਰਨੇ ਦਲ ਨੇ ਉਹ ਸਾਨੂੰ ਦੱਸੋ ਵੀ ਸਾਡਾ ਇਹ ਹਰਜੀਤ ਸਿੰਘ ਨਿਹੰਗ ਸਿੰਘਾਂ ਮੇਰੇ ਅਸੀਂ ਦੁਨੀਆ ਨੂੰ ਦੱਸਾਂਗੇ ਵੀ ਆਹ ਦਲ ਦਾ ਇਹ ਹੀਰਾ ਉਹਨਾਂ ਨੇ ਪ੍ਰਗਟ ਕੀਤਾ ਬਲਾਤਕਾਰੀ ਇਹ ਦਲ ਦਾ ਫਲਾਣੇ ਦਾ ਫੇਰ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਜੇ ਕਿਸੇ ਦਲ ਦਾ ਨਹੀਂ ਹੈਗਾ ਇਹ ਆਪ ਜਾਲੀ ਬਣਿਆ ਹੋਇਆ ਸਾਨੂੰ ਬਦਨਾਮ ਕਰਨ ਵਾਸਤੇ ਤੇ ਮੈਂ ਤਾਂ ਸੰਗਤਿਆ ਸਾਰੇ ਖੂਬਤ ਪੇਸ਼ ਕਰਤੇ ਆ ਹੁਣ ਸੰਗਤ ਨੇ ਫੈਸਲਾ ਕਰਨਾ ਹਰਜੀਤ ਸਿੰਘ ਜਿੱਤ ਹੈ ਹੁਣ ਕੋਈ ਵੀਡੀਓ ਪਾਈ ਆ ਚੈਲੰਜ ਕੀਤਾ ਬਖਸ਼ਾਂਗੇ ਨਹੀਂ